Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਆਪਾਂ ਜਾਣਦੇ ਹਾਂ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲਾ ਹੈ ਔਰ ਸਵਾਲ ਹੈ ਕਿ ਇਸ ਦੇ ਵਿੱਚ ਕਿਹੜੇ ਅਹਿਮ ਮੁੱਦੇ ਉਠਾਏ ਜਾਣਗੇ ਔਰ ਦੂਜੇ ਪਾਸੇ ਜਥੇਦਾਰ ਗੜਗੱਜ ਵੱਲੋਂ ਵੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਇੱਕ ਵਿਸ਼ੇਸ਼ ਅਪੀਲ ਕੀਤੀ ਗਈ ਹੈ। ਤਾਂ ਅੱਜ ਦੀ ਗੱਲਬਾਤ ਦੀ ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਹਾਂ।
ਦੇਖੋ ਲਗਨ ਜੀ, ਤੁਹਾਨੂੰ ਪਤਾ ਕਿ ਪੂਰੀ ਦੁਨੀਆ 'ਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਉਹਨਾਂ ਦੇ ਪਿਆਰੇ ਸਿੱਖ, ਜਿਨ੍ਹਾਂ ਦੀ 350 ਸਾਲਾ ਸ਼ਹੀਦੀ ਸਮਾਗਮ ਆ ਰਹੇ ਨੇ ਜਾਂ ਚੱਲ ਰਹੇ ਨੇ ਪੂਰੀ ਦੁਨੀਆ 'ਚ, ਇਕੱਲੇ ਪੰਜਾਬ 'ਚ ਹੀ ਨਹੀਂ, ਪੂਰੀ ਦੁਨੀਆ 'ਚ ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਮਨੁੱਖਤਾ ਲਈ ਜਾਂ ਹਿੰਦੂ ਧਰਮ ਦੀ ਰੱਖਿਆ ਲਈ ਜਾਂ ਮਾਨਵਤਾ ਦੀ ਭਲਾਈ ਲਈ ਜਿਹੜੀ ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਂਕ 'ਚ ਜਾ ਕੇ ਸ਼ਹਾਦਤ ਦਿੱਤੀ ਹੈ ਔਰ ਉਹ ਪੂਰੀ ਦੁਨੀਆ 'ਚ ਜਿਹੜੇ ਉਹਨਾਂ ਦੇ ਸ਼ਹੀਦੀ ਪੁਰਬ ਮਨਾਏ ਜਾ ਰਹੇ ਆ, ਉਹਦੇ ਲਈ ਧਾਰਮਿਕ ਤੌਰ ਤੇ ਸ਼੍ਰੋਮਣੀ ਕਮੇਟੀ, ਉਹਦੇ ਨਾਲ ਪੰਜਾਬ ਸਰਕਾਰ, ਕੇਂਦਰ ਸਰਕਾਰ ਔਰ ਵਿਦੇਸ਼ਾਂ 'ਚ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਗੁਰੂ ਘਰਾਂ 'ਚ ਪੂਰੀ ਵੱਡੀ ਪੱਧਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਜਿਹੜੇ ਦਿਨ ਚੱਲ ਰਹੇ ਨੇ। ਔਰ ਪਿਛਲੇ ਦਿਨਾਂ 'ਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ 35,000 ਸਹਿਜ ਪਾਠ ਜਿਹੜੇ ਸੰਗਤਾਂ ਨੇ ਕੀਤੇ ਆ, ਉਹਨਾਂ ਦੇ ਭੋਗ ਪਏ ਆ। ਤੇ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਦੇਖੋ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਆਯੋਜਿਤ ਕੀਤੇ ਜਾ ਰਹੇ ਆ ਜਾਂ ਉਹਨਾਂ ਦੀ ਸ਼ਹਾਦਤ ਬਾਰੇ ਸਪੈਸ਼ਲ ਪ੍ਰੋਗਰਾਮ ਵੀ ਚੱਲ ਰਹੇ ਆ, ਲਾਈਟ ਐਂਡ ਸਾਊਂਡ ਪ੍ਰੋਗਰਾਮ ਤੁਸੀਂ ਦੇਖਦੇ ਹੋਵੋਗੇ, ਉਹ ਚੱਲ ਰਹੇ ਆ ਵੱਖ-ਵੱਖ ਥਾਵਾਂ ਤੇ, ਤਾਂ ਕਿ ਜਿਹੜੀ ਨਵੀਂ ਪੀੜ੍ਹੀ ਹੈ ਉਸ ਪੀੜ੍ਹੀ ਨੂੰ ਜਾਂ ਜਿਹੜੀ ਸਿੱਖ ਪਨੀਰੀ ਹੈ ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਾਂ ਗੁਰੂ ਸਾਹਿਬ ਦੇ ਫਲਸਫੇ ਜਾਂ ਉਹਨਾਂ ਦਾ ਗੁਰੂ ਸਾਹਿਬਾਨਾਂ ਦਾ ਜਿਹੜਾ ਮਨੁੱਖਤਾ ਦੀ ਭਲਾਈ ਵਾਲਾ ਫਲਸਫਾ ਹੈ ਉਹਦੇ ਬਾਰੇ ਜਿਹੜਾ ਜਾਣੂ ਕਰਵਾਇਆ ਜਾ ਸਕੇ ਜਾਂ ਜਾਣਕਾਰੀ ਦਿੱਤੀ ਜਾ ਸਕੇ। ਤੇ ਉਹਦੇ ਤਹਿਤ ਹੀ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਵੀ ਹੈ, ਵਿਸ਼ੇਸ਼ ਸੈਸ਼ਨ ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਜਾ ਰਿਹਾ, 24 ਨਵੰਬਰ ਨੂੰ ਹੋ ਰਿਹਾ ਔਰ ਉਹਦੀਆਂ ਤਿਆਰੀਆਂ ਵੀ ਪੰਜਾਬ ਸਰਕਾਰ ਵੱਲੋਂ ਬੜੀ ਵੱਡੀ ਪੱਧਰ ਤੇ ਕੀਤੀਆਂ ਜਾ ਰਹੀਆਂ। ਜੇ ਦੇਖਿਆ ਜਾਵੇ ਤਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਰਕਾਰ ਵੱਲੋਂ ਜਿਸ ਤਰ੍ਹਾਂ ਮਤਲਬ ਧਾਰਮਿਕ ਪ੍ਰੋਗਰਾਮ ਕੀਤੇ ਜਾ ਰਹੇ ਆ ਜਾਂ ਜਿਸ ਤਰ੍ਹਾਂ ਇਹਨਾਂ ਦੀ ਯੋਜਨਾਬੰਦੀ ਕੀਤੀ ਜਾ ਰਹੀ ਹੈ ਪ੍ਰੋਗਰਾਮਾਂ ਦੀ, ਤਾਂ ਇਹ ਬੜੀ ਇੱਕ ਵਿਲੱਖਣ ਹੈ।
ਜਿਸ ਤਰ੍ਹਾਂ ਅਕਾਲੀ ਸਰਕਾਰ ਦੇ ਸਮੇਂ ਤੁਹਾਨੂੰ ਯਾਦ ਹੋਊਗਾ ਕਿ ਖਾਲਸੇ ਦੀ ਜਿਹੜੀ ਸ਼ਤਾਬਦੀ ਮਨਾਈ ਗਈ ਸੀ, ਉਸੇ ਹੀ ਰੂਪ 'ਚ ਇਹ ਸਰਕਾਰ ਵੱਲੋਂ ਵੀ ਵੱਡੀ ਪੱਧਰ ਤੇ ਯਤਨ ਕੀਤੇ ਜਾ ਰਹੇ ਆ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਥੇਦਾਰ ਸਾਹਿਬ ਵੱਲੋਂ ਕੀ ਸੁਝਾਅ ਆਇਆ ਪੰਜਾਬ ਸਰਕਾਰ ਨੂੰ, ਦੇਖੋ ਉਹਨਾਂ ਨੇ ਇਹ ਮੁੱਦਾ ਉਠਾਇਆ ਵੀ ਜੇ ਪੰਜਾਬ ਖਾਲਸੇ ਦੀ ਧਰਤੀ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜੇ ਪੰਜਾਬ ਸਰਕਾਰ ਵਿਧਾਨ ਸਭਾ ਦਾ ਸੈਸ਼ਨ, ਵਿਸ਼ੇਸ਼ ਸੈਸ਼ਨ ਕਰਨ ਜਾ ਰਹੀ ਹੈ, ਤਾਂ ਉੱਥੇ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਜਿਹੜੇ ਲੰਬੇ ਸਮੇਂ ਤੋਂ ਮਸਲੇ ਜਿਹੜੇ ਲਟਕਦੇ ਆ ਰਹੇ ਆ, ਉਹਨਾਂ ਬਾਰੇ ਵੀ ਮਤੇ ਪਾਸ ਕੀਤੇ ਜਾਣ। ਬਹੁਤ ਸਾਰੀਆਂ ਸਿੱਖਾਂ ਦੀਆਂ ਮੰਗਾਂ ਨੇ ਜਿਹੜੀਆਂ ਆਜ਼ਾਦੀ ਤੋਂ ਬਾਅਦ ਮਤਲਬ ਲਗਾਤਾਰ ਲਟਕਦੀਆਂ ਆ ਰਹੀਆਂ ਨੇ, ਜਾਂ ਜਿਸ ਤਰ੍ਹਾਂ ਦਾ ਸਿੱਖਾਂ ਦਾ ਰੋਲ ਰਿਹਾ ਆਜ਼ਾਦੀ 'ਚ, ਉਹ ਸਿੱਖਾਂ ਦੇ ਉਸ ਹਿਸਾਬ ਨਾਲ ਮਸਲੇ ਹੱਲ ਨਹੀਂ ਹੋਏ ਜਾਂ ਸਿੱਖਾਂ ਨੂੰ ਅਹਿਮੀਅਤ ਨਹੀਂ ਦਿੱਤੀ ਗਈ। ਤਾਂ ਉਹਨਾਂ ਨੇ ਖਾਸ ਤੌਰ ਤੇ ਜਿਹੜਾ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਵਿਧਾਨ ਸਭਾ ਦੇ ਸੈਸ਼ਨ 'ਚ ਬੰਦੀ ਸਿੰਘਾਂ ਲਈ ਮਤਾ ਪਾਸ ਕਰੇ, ਕਿਉਂਕਿ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਨੇ, ਔਰ ਉਹਨਾਂ ਦੀ ਸਜ਼ਾ ਲਈ, ਉਹਨਾਂ ਨੂੰ ਬਾਹਰ ਕੱਢਣ ਲਈ ਪੰਜਾਬ ਸਰਕਾਰ ਇੱਕ ਮਤਾ ਪਾਸ ਕਰਕੇ ਕੇਂਦਰ ਨੂੰ ਭੇਜੇ। ਇਹ ਜਥੇਦਾਰ ਸਾਹਿਬ ਨੇ ਵਿਸ਼ੇਸ਼ ਤੌਰ ਤੇ ਮੰਗ ਕੀਤੀ ਹੈ। ਤੇ ਉਹਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਮੁੱਦਾ ਹੈ ਸਿੱਖਾਂ ਦਾ ਸਭ ਤੋਂ ਵੱਡਾ ਅੱਜ ਦੀ ਤਰੀਕ 'ਚ ਇਹ ਮੁੱਦਾ, ਇਹ ਮਸਲਾ ਹੈ, ਇਸ ਮੁੱਦੇ ਤੇ ਸਾਰੀਆਂ ਹੀ ਹੋਰ ਵੀ ਜਿਹੜੀਆਂ ਧਾਰਮਿਕ ਜਥੇਬੰਦੀਆਂ ਵੀ ਨੇ ਜਾਂ ਪੰਜਾਬ ਸਰਕਾਰ ਹੈ ਜਾਂ ਇਹਦੇ ਨਾਲ ਹੋਰ ਵੀ ਪੋਲੀਟੀਕਲ ਪਾਰਟੀਆਂ ਨੇ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਵੀ ਨੇ। ਜੇ ਦੇਖਿਆ ਜਾਵੇ ਤਾਂ ਪਿਛਲੇ ਦਿਨੀ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਟੈਸਟ, ਵੱਡਾ ਪ੍ਰੋਟੈਸਟ ਕੀਤਾ ਗਿਆ, ਲੰਬੇ ਸਮੇਂ ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਉਹ 'ਚ ਕਿਸਾਨ ਜਥੇਬੰਦੀਆਂ ਜਾਂ ਜਨਤਕ ਜਥੇਬੰਦੀਆਂ ਨੇ ਸ਼ਮੂਲੀਅਤ ਵੀ ਕੀਤੀ ਹੈ। ਤਾਂ ਉਸੇ ਤਰਜ਼ ਤੇ ਪੰਜਾਬ ਸਰਕਾਰ ਤੋਂ ਵੀ ਜਥੇਦਾਰ ਸਾਹਿਬ ਨੇ ਮੰਗ ਕੀਤੀ ਹੈ। ਜੀ।
ਜੋਗਿੰਦਰ ਜੀ, ਅੱਗੇ ਗੱਲਬਾਤ ਕਰੀਏ ਤਾਂ ਬੀਬੀ ਸਰਬਜੀਤ ਕੌਰ ਦਾ ਮਾਮਲਾ ਇਸ ਸਮੇਂ ਚੁਫੇਰੇ ਇਸ ਦੀ ਚਰਚਾ ਹੋ ਰਹੀ ਹੈ ਔਰ ਇਸ ਮਾਮਲੇ ਤੋਂ ਬਾਅਦ ਐਸਜੀਪੀਸੀ ਨੇ ਇਸ ਮਾਮਲੇ ਨੂੰ ਲੈ ਕੇ ਕੀ ਸਖਤ ਨੋਟਿਸ ਲਿਆ?
ਦੇਖੋ, ਤੁਹਾਨੂੰ ਪਤਾ ਹੀ ਹੈ ਲਗਨ, ਜਿਹੜਾ ਇਹ ਬੀਬੀ ਸਰਬਜੀਤ ਕੌਰ ਕਹਿ ਲਓ ਸ੍ਰੀ ਨਨਕਾਣਾ ਸਾਹਿਬ ਦੇ ਪਵਿੱਤਰ ਸਥਾਨ ਤੇ ਜਿਹੜਾ ਜਥਾ 1932 ਸ਼ਰਧਾਲੂਆਂ ਦਾ ਜਥਾ ਗਿਆ ਸੀ ਪੰਜਾਬ ਤੋਂ ਜਾਂ ਭਾਰਤ ਤੋਂ, ਉਸ ਜਥੇ 'ਚ ਬੀਬੀ ਗਈ ਸੀ ਔਰ ਉੱਥੇ ਜਾ ਕੇ ਇਹਨੇ ਜਿਸ ਤਰ੍ਹਾਂ ਜਥੇ 'ਚੋਂ ਸਾਈਡ ਤੇ ਹੋ ਕੇ ਜਿਸ ਤਰ੍ਹਾਂ ਨਿਕਾਹ ਕਰਾ ਲਿਆ ਜਾਂ ਆਪਦਾ ਧਰਮ ਬਦਲ ਲਿਆ, ਇਹ ਮੁੱਦਾ ਚੁਫੇਰੇ ਵਾਕਈ ਬਹੁਤ ਜ਼ਿਆਦਾ ਚਰਚਾ 'ਚ ਆਇਆ ਔਰ ਇਹਦੇ ਕਰਕੇ ਇੱਕ ਨਮੋਸ਼ੀ ਵੀ ਬੜੀ ਵੱਡੀ ਸਹਿਣੀ ਪੈ ਰਹੀ ਹੈ, ਕਿਉਂਕਿ ਦੇਖੋ ਇੱਕ ਧਾਰਮਿਕ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਪੁਰਬ ਹੈ ਔਰ ਲੱਖਾਂ ਸੰਗਤਾਂ ਉੱਥੇ ਸ਼ਰਧਾ ਨਾਲ ਜਾਂਦੀਆਂ ਨੇ ਔਰ ਨਤਮਸਤਕ ਹੋਣ ਲਈ ਜਾਂਦੀਆਂ ਨੇ। ਔਰ ਇਹ ਬੀਬੀ ਨੇ ਜਿਹੜਾ ਕਹਿ ਲਓ ਜਿਹੜੀ ਮਤਲਬ ਚਲੋ ਇਹ ਤਾਂ ਇਹਦਾ ਆਪਦਾ ਫੈਸਲਾ ਹੈ, ਉਹ 'ਚ ਨਹੀਂ ਆਪਾਂ ਕਰ ਸਕਦੇ, ਪਰ ਜਿਸ ਤਰ੍ਹਾਂ ਇਹਨੇ ਧਰਮ ਨੂੰ ਵਰਤ ਕੇ ਉੱਥੇ ਗਈ ਹੈ, ਉਹਦੀ ਵਿੱਚ ਫੇਰ ਉਹ ਨਿੰਦਾ ਹੋ ਰਹੀ ਹੈ। ਔਰ ਜਿਹੜਾ ਤੁਸੀਂ ਕੀਤਾ ਹੈ ਕਿ ਐਸਜੀਪੀਸੀ ਨੇ ਕੀ ਫੈਸਲਾ ਲਿਆ ਜਾਂ ਇਹਦੇ ਬਾਰੇ ਕੀ ਕਦਮ ਚੁੱਕੇ ਨੇ, ਉਹ 'ਚ ਦੇਖੋ ਆਪਣੇ ਪ੍ਰਤਾਪ ਸਿੰਘ ਜਿਹੜੇ ਸਕੱਤਰ ਨੇ ਐਸਜੀਪੀਸੀ ਦੇ, ਉਹਨਾਂ ਵੱਲੋਂ ਇੱਕ ਆਈ ਹੈ ਨਵੀਂ ਤਾਜ਼ਾ ਜਾਣਕਾਰੀ। ਉਹ 'ਚ ਇਹ ਕਿਹਾ ਗਿਆ ਕਿ ਜਿਹੜੀਆਂ ਖਾਸ ਕਰ ਬੀਬੀਆਂ ਕੱਲੀਆਂ ਜਾਂਦੀਆਂ ਨੇ, ਮਤਲਬ ਆਉਣ ਵਾਲੇ ਸਮੇਂ 'ਚ ਜਿਹੜੀਆਂ ਜਥੇ 'ਚ ਇਕੱਲੀਆਂ ਬੀਬੀਆਂ ਜਾਂਦੀਆਂ ਨੇ, ਉਹਨਾਂ 'ਚ ਇੱਕ ਤਰ੍ਹਾਂ ਨਾਲ ਉਹਨਾਂ ਨੇ ਕਹਿ ਲਓ ਮਤਲਬ ਰੋਕ ਹੀ ਲਾਤੀ, ਕਿਉਂਕਿ ਇਹਦੀ ਸਿਫਾਰਸ਼ ਜਿਹੜੀ ਕਰਨੀ ਹੁੰਦੀ ਹੈ ਜਥੇਦਾਰ ਦੀ, ਸੌਰੀ ਜਥੇ ਦੀ ਜਾਂ ਸ਼੍ਰੋਮਣੀ ਕਮੇਟੀ ਦੇ ਥਰੂ ਹੀ ਜਾਂਦਾ ਇਹ ਜਥਾ ਜਿਹੜਾ ਉੱਥੇ ਜਾਂਦਾ ਹੈ। ਮਤਲਬ ਹੋਰ ਵੀ ਕਈ ਧਾਰਮਿਕ ਸੰਸਥਾਵਾਂ ਹੈਗੀਆਂ ਨੇ ਜਿਨ੍ਹਾਂ ਦੇ ਥਰੂ ਜਾਂਦੇ ਨੇ, ਪਰ ਇਹ ਜਿਹੜਾ ਸ਼੍ਰੋਮਣੀ ਕਮੇਟੀ ਦੇ ਥਰੂ ਸਭ ਤੋਂ ਵੱਡਾ ਜਥਾ ਜਾਂਦਾ ਜਿਹੜਾ ਗੁਰਪੁਰਬ ਮਨਾਉਣ ਲਈ ਪਹੁੰਚਦਾ ਹਰ ਸਾਲ, ਹੈ ਨਾ। ਤੇ ਇਹ ਜਿਹੜਾ ਬੀਬੀ ਦੇ ਉਹ ਕਹਿ ਲਓ ਜਦੋਂ ਇੱਦਾਂ ਦਾ ਕੋਈ ਮਾਮਲਾ ਆ ਜਾਂਦਾ ਜਾਂ ਇੱਦਾਂ ਦਾ ਇਸ਼ੂ ਆ ਜਾਂਦਾ, ਤਾਂ ਉਹ ਕਹਿ ਲਓ ਇਹੋ ਜਿਹੀ ਬੀਬੀ ਦੀਆਂ ਜਿਹੜੀਆਂ ਕੁਤਾਹੀਆਂ ਨੇ ਨਾ, ਜਾਂ ਗਲਤੀ ਹੈ ਜਾਂ ਕਹਿ ਲਓ ਜਾਂ ਉਹ ਹੋਰਾਂ ਦੀ ਬੇੜੀ 'ਚ ਵੀ ਵੱਟੇ ਪਾ ਦਿੰਦਾ। ਹੁਣ ਜਿਹੜੇ ਸ਼ਰਧਾ ਨਾਲ ਭਾਵਨਾ ਨਾਲ ਜਥੇ 'ਚ ਵੀ ਜਿਨ੍ਹਾਂ ਨੇ ਜਾਣਾ ਹੁੰਦਾ, ਉਹਨਾਂ ਲਈ ਜਾਂਚ ਵੀ ਸਖਤ ਹੋ ਜਾਂਦੀ ਹੈ, ਉਹਨਾਂ ਦੀ ਜਿਹੜੀ ਰਿਪੋਰਟ ਆ ਕਈ ਵਾਰੀ, ਹਨਾ, ਜਿਹੜੇ ਸ਼ਰਧਾ ਭਾਵਨਾ ਨਾਲ ਵੀ ਜਾਣਾ ਚਾਹੁੰਦੇ ਹੁੰਦੇ ਆ, ਉਹਨਾਂ ਤੇ ਵੀ ਸਵਾਲੀਆ ਨਿਸ਼ਾਨ ਲੱਗ ਜਾਂਦੇ ਆ, ਜਾਂ ਉਹਨਾਂ ਪ੍ਰਤੀ ਵੀ ਏਜੰਸੀਆਂ ਨੇ ਜਾਂ SGPC ਜਿਵੇਂ ਲਾ ਲਓ, ਉਹ ਸਖਤ ਹੋ ਜਾਂਦੀ ਹੈ। ਕਈ ਲੋਕਾਂ ਨੂੰ ਮਤਲਬ ਕਈਆਂ ਦੇ ਫਿਰ ਰਿਜੈਕਟ ਵੀ ਹੋ ਜਾਂਦੇ ਆ, ਜਿਸ ਤਰ੍ਹਾਂ ਹੁਣ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਬੀਬੀਆਂ ਵਾਲੇ ਮਾਮਲੇ ਤੇ ਵੀ ਇਕੱਲੀਆਂ ਬੀਬੀਆਂ ਨੂੰ ਜਾਣ ਤੇ ਉਹ ਰੋਕ ਲਾਉਣਗੇ। ਇਹ ਦੇਖੋ ਇਹਦੀ ਚੁਫੇਰੇ ਚਰਚਾ ਵੀ ਹੈ, ਇਹਦੀ ਨਿੰਦਾ ਵੀ ਹੋ ਰਹੀ ਹੈ। ਚਲੋ ਉਹ 'ਚ ਅਸੀਂ ਦਖਲ ਨਹੀਂ ਦਿੰਦੇ, ਨਾ ਹੀ ਸਾਡਾ ਕੋਈ ਬਣਦਾ, ਪਰ ਜਿਸ ਤਰ੍ਹਾਂ ਦਾ ਇਹਦਾ ਕਿਰਦਾਰ ਵੀ ਸਾਹਮਣੇ ਆ ਰਿਹਾ ਵੀ ਇੱਥੇ ਕਈ ਮਾਮਲੇ ਵੀ ਇੱਥੇ ਦਰਜ ਸੀ, ਪੰਜ ਮਾਮਲੇ ਇਹਦੇ ਖਿਲਾਫ ਦਰਜ ਆ ਜੀ, ਚੋਂ ਦੋ ਕੋਰਟ 'ਚੋਂ ਬਰੀ ਹੋ ਚੁੱਕੀ ਹੈ, ਬਾਕੀ ਤਾਂ ਅਜੇ ਤਿੰਨ ਚੱਲਦੇ ਆ। ਵੱਡੀ ਗੱਲ ਇਹ ਵੀ ਹੈ ਵੀ ਇਹਦਾ ਪਾਸਪੋਰਟ ਕਿਵੇਂ ਬਣ ਗਿਆ ਜੇ ਇਹਦੇ ਖਿਲਾਫ ਮਾਮਲੇ ਸਟੈਂਡ ਨੇ ਕੋਰਟ 'ਚ, ਹਨਾ। ਇਹ ਸਾਰਾ ਕੁਝ ਜਿਹੜਾ ਕਹਿ ਲਓ ਹੁਣ ਬਾਅਦ 'ਚ
ਬਿਲਕੁਲ।
ਫਰੋਲਿਆ ਜਾਂਦਾ, ਜੇ ਸਮੇਂ ਸਿਰ ਫਰੋਲ ਲਿਆ ਜਾਵੇ ਤਾਂ, ਜਾਂ ਸਮੇਂ ਸਿਰ ਇਹ ਜਿਹਿਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਹੋ ਜਾਵੇ ਤਾਂ ਇਹ ਜਿਹੇ ਜਿਹੜੇ ਧਾਰਮਿਕ ਉਹਦਾ ਸਹਾਰਾ ਲੈ ਕੇ ਜਿਹੜੇ ਲੋਕ ਉਹਦਾ ਫਾਇਦਾ ਲੈ ਕੇ ਆਪਣਾ ਉੱਲੂ ਸਿੱਧਾ ਕਰਦੇ ਆ, ਤਾਂ ਉਹਨਾਂ ਨੂੰ ਰੋਕਿਆ ਵੀ ਜਾ ਸਕਦਾ ਹੁੰਦਾ ਸਮੇਂ ਸਿਰ। ਜੀ ਜੀ।
ਬਿਲਕੁਲ ਜੋਗਿੰਦਰ ਜੀ, ਦੇ ਨਾਲ ਆਪਾਂ ਥੋੜੀ ਦੇਸ਼ ਦੀ ਸਿਆਸਤ ਬਾਰੇ ਵੀ ਗੱਲਬਾਤ ਕਰ ਲੈਂਦੇ ਹਾਂ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਵੀ ਤਰਨਤਾਰਨ ਵਿੱਚ ਜ਼ਿਮਨੀ ਚੋਣ ਹੋਈ ਹੈ ਔਰ ਦੂਜੇ ਪਾਸੇ ਬਿਹਾਰ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਹੋਈਆਂ ਨੇ, ਔਰ ਕਾਂਗਰਸ ਦਾ ਜਿਸ ਤਰੀਕੇ ਦਾ ਪ੍ਰਦਰਸ਼ਨ ਹੋਇਆ ਉਹ ਕਾਫੀ ਕਾਂਗਰਸ ਪਾਰਟੀ ਦੇ ਲਈ ਚਿੰਤਾਜਨਕ ਹੈ। ਤਾਂ ਹੁਣ ਚੋਣਾਂ ਹੋ ਚੁੱਕੀਆਂ ਨੇ, ਕਿਸ ਤਰ੍ਹਾਂ ਦੀ ਸਭੇ ਪੜਚੋਲ ਹੋ ਰਹੀ ਹੈ ਔਰ ਕੀ ਕੁਝ ਜਿਹੜੇ ਮੁੱਦਿਆਂ ਤੇ ਕਿਹੜੇ ਐਂਗਲਾਂ ਤੋਂ ਜਿਹੜੀ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਉਹ ਚਰਚਾ ਕਰਨਗੇ ਆਪਸ ਦੇ ਵਿੱਚ?
ਦੇਖੋ ਲਗਨ, ਜਿਹੜੀ ਤੁਸੀਂ ਬਿਹਾਰ ਦੀ ਗੱਲ ਕੀਤੀ ਹੈ, ਬਿਹਾਰ 'ਚ ਤਾਂ ਤੁਹਾਨੂੰ ਪਤਾ ਕਿ ਇੰਡੀਆ ਗੱਠਜੋੜ ਬੁਰੀ ਤਰ੍ਹਾਂ ਮੂਧੇ ਮੂੰਹ ਡਿੱਗਿਆ, ਜਾਂ NDA ਨੇ, ਹਨਾ, ਇੱਕ ਵਾਰੀ ਫਿਰ ਵੱਡੀ ਜਿੱਤ ਦਰਜ ਕੀਤੀ ਹੈ ਬਿਹਾਰ 'ਚ। ਔਰ ਉਹਦੇ ਨਾਲ ਹੀ ਉਸੇ ਤਰ੍ਹਾਂ ਹੀ ਜੇ ਆਪਾਂ ਦੇਖ ਲਈਏ ਤਾਂ ਜਿਮਨੀ ਚੋਣ 'ਚ ਵੀ ਜਿਸ ਤਰ੍ਹਾਂ ਬਿਹਾਰ 'ਚ ਸਿਰਫ 6 ਸੀਟਾਂ ਹੀ ਕਾਂਗਰਸ ਨੂੰ ਮਿਲੀਆਂ, ਤਾਂ ਇੱਥੇ ਵੀ ਪੰਜਾਬ 'ਚ ਵੀ ਜਿਸ ਤਰ੍ਹਾਂ ਕਾਂਗਰਸ ਪਾਰਟੀ ਆਪਣੇ ਆਪ ਨੂੰ 27 ਦੀ ਤਿਆਰੀ 'ਚ ਬੜੇ ਵੱਡੇ ਪੱਧਰ ਤੇ ਆਪਣੇ ਆਪ ਨੂੰ ਦੇਖ ਰਹੀ ਸੀ, ਜਾਂ ਸਰਕਾਰ ਦੀ ਉਡੀਕ ਕੀਤੀ ਜਾ ਰਹੀ ਸੀ ਵੀ ਸਰਕਾਰ ਬਣਾਉਣ ਦੇ ਦਾਅਵੇ ਪੇਸ਼ ਕਰ ਰਹੀ ਸੀ, ਤਾਂ ਇੱਥੇ ਵੀ ਜਿਹੜੀ ਕਾਂਗਰਸ ਪਾਰਟੀ ਮੂਧੇ ਮੂੰਹ ਡਿੱਗੀ ਹੈ। ਤੁਸੀਂ ਦੇਖ ਲਿਆ ਕਿ ਚੌਥੇ ਨੰਬਰ ਤੇ ਚਲੀ ਗਈ ਹੈ। ਔਰ ਕਾਂਗਰਸ ਪਾਰਟੀ ਨੂੰ ਪੰਜਾਬ ਉੱਥੇ ਕੇਂਦਰ 'ਚ ਤਾਂ ਚਲੋ ਹੁਣ ਸੌਰੀ ਬਿਹਾਰ 'ਚ ਤਾਂ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ, ਤੁਸੀਂ ਦੇਖ ਹੀ ਲਿਆ ਕਿ ਉੱਥੇ ਉਸ ਮੁੱਦੇ ਨੂੰ ਲੈ ਕੇ ਤਾਂ ਕਾਂਗਰਸ ਜਿਹੜੀ ਹੈ ਦਫਾੜਤਾ 'ਚ ਵੀ ਕਾਂਗਰਸ ਪਾਰਟੀ 'ਚ ਜਿਹੜੀ ਕੌਮੀ ਪੱਧਰ ਤੇ ਵੀ ਦਫਾੜਤਾ ਵਾਲੇ ਕਹਿ ਲਓ ਆਸਾਰ ਆਉਣੇ ਸ਼ੁਰੂ ਹੋ ਗਏ ਨੇ, ਹਨਾ। ਜਿਸ ਤਰ੍ਹਾਂ ਪੀ ਚਿਦੰਬਰਮ ਵੱਲੋਂ ਇੱਕ ਆਰਟੀਕਲ ਵੀ ਇੰਡੀਅਨ ਐਕਸਪ੍ਰੈਸ 'ਚ ਲਿਖਿਆ ਗਿਆ ਜੀ ਤੇ ਰਾਹੁਲ ਤੇ ਸਵਾਲ ਉਠਾਏ ਗਏ ਆ, ਜਾਂ ਸਿੱਧੇ ਰੂਪ 'ਚ ਤੁਸੀਂ ਪਿਛਲੇ ਦਿਨਾਂ 'ਚ ਵੀ ਦੇਖਿਆ ਹੋਊਗਾ, ਉਹਨਾਂ ਨੇ ਜੰਮੂ ਕਸ਼ਮੀਰ 'ਚ ਇੱਕ ਬਿਆਨ ਦਿੱਤਾ ਸੀਗਾ ਵੀ ਜਿਹੜੀ ਸਿੱਖਾਂ ਦੇ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਹੋਇਆ ਸੀ, ਇੰਦਰਾ ਵੱਲੋਂ ਕੀਤਾ ਗਿਆ ਸੀ, ਉਹ ਇੱਕ ਵੱਡੀ ਭੁੱਲ ਸੀ ਕਾਂਗਰਸ ਦੀ। ਤੇ ਉਸ ਤੋਂ ਬਾਅਦ ਵੀ ਹੁਣ ਵੀ ਉਹਨਾਂ ਵੱਲੋਂ ਇੱਕ ਆਰਟੀਕਲ ਲਿਖਿਆ ਗਿਆ, ਉਹਦੀ ਚਰਚਾ ਆਰਟੀਕਲ ਦੀ, ਤੇ ਉਹਦੇ ਨਾਲ ਹੀ ਕਾਂਗਰਸ ਦੇ ਹੋਰ ਵੀ ਪੰਜਾਬ ਮਤਲਬ ਇੱਕ ਲੀਡਰਸ਼ਿਪ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਵੀ ਕਹਿ ਲਓ ਪਹਿਲਾਂ ਵੀ ਸਵਾਲ ਉਠਾਉਂਦੇ ਆਏ ਆ, ਤੁਹਾਨੂੰ ਪਤਾ ਰਾਹੁਲ ਦੀ ਕਾਰਜਕਾਰੀ ਤੇ ਹੁਣ ਵੀ ਉਹ 'ਚ ਪੰਜਾਬ ਦੇ ਵੀ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਦਾ ਨਾਂ ਦਾ ਵੀ ਜ਼ਿਕਰ ਹੁੰਦਾ। ਤੇ ਇਹ ਕਾਂਗਰਸ ਪਾਰਟੀ 'ਚ ਉੱਪਰਲੇ ਲੈਵਲ ਤੇ ਜਿਹੜੀ ਇਹ ਦਫਾੜਤਾ ਹੈ, ਔਰ ਇਹ ਹੇਠਲੇ ਲੈਵਲ ਤੇ ਜੇ ਪੰਜਾਬ 'ਚ ਵੀ ਕਹਿ ਲਈਏ, ਪੰਜਾਬ 'ਚ ਵੀ ਕਾਂਗਰਸ ਦੇ ਜਿਹੜਾ ਮਾਹੌਲ ਹੈ ਬਹੁਤਾ ਸੁਖਾਵਾਂ ਨਹੀਂ ਗਾ, ਜਾਂ ਕਾਂਗਰਸ ਲਈ ਬਹੁਤਾ ਕਾਰਗਰ ਨਹੀਂ ਦਿਖ ਰਿਹਾ 27 ਲਈ ਵੀ ਲੈ ਕੇ। ਔਰ ਜਿਸ ਤਰ੍ਹਾਂ ਦੀ ਕਾਂਗਰਸ ਪਾਰਟੀ 'ਚ ਇੱਥੇ ਵੀ ਦਫਾੜਤਾ ਹੈ, ਜਾਂ ਰਾਜਾ ਵੜਿੰਗ ਦੇ ਵੀ ਜੋ ਹਾਲਾਤ ਨੇ, ਜਿਹੜੇ ਆਪਣੇ ਪੰਜਾਬ ਦੇ ਪ੍ਰਧਾਨ ਨੇ, ਉਹ ਹੁਣ ਜਿਸ ਤਰ੍ਹਾਂ ਇਹ ਕਿਆਸ ਕੀਤਾ ਜਾ ਰਿਹਾ ਸੀ ਕਿ ਰਾਜੇ ਵੜਿੰਗ ਨੂੰ ਸ਼ਾਇਦ ਹਟਾਇਆ ਜਾ ਸਕਦਾ ਜਾਂ ਕਾਂਗਰਸ ਪਾਰਟੀ ਸਭਾ ਪੜਚੋਲ ਵੀ ਕਰੂਗੀ ਵੀ ਕੀ ਹਾਲਾਤ ਨੇ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ, ਸਭੇ ਪੜਚੋਲ ਕਰਨੀ ਕਿਹਨੇ ਆ? ਜੇ ਉੱਪਰਲੇ ਲੈਵਲ ਤੇ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਤਾਂ ਫਿਰ ਪੰਜਾਬ 'ਚ ਵੀ ਸਭਾ ਪੜਚੋਲ, ਜਿਸ ਤਰ੍ਹਾਂ ਹੁਣ ਜ਼ਿਲ੍ਹਾ ਪ੍ਰਧਾਨਾਂ ਦੀ ਜਿਹੜੀ ਨਿਯੁਕਤੀ ਹੋਈ ਆ, ਉਹ 'ਚ ਵੀ ਜ਼ਿਆਦਾ ਰਾਜਾ ਵੜਿੰਗ ਦੇ ਨਾਲ ਹੀ ਸੰਬੰਧਿਤ ਨੇ, ਸੁਖਜਿੰਦਰ ਸਿੰਘ ਰੰਧਾਵਾ, ਆਪਾਂ ਇਹ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ। ਫਿਰ ਜਦੋਂ ਲੀਡਰਸ਼ਿਪ ਪੰਜਾਬ ਦੇ ਪ੍ਰਧਾਨ ਨਾਲ ਹੋਵੇ, ਹੇਠਲੀ ਲੀਡਰ 2 ਨੰਬਰ ਕਤਾਰ ਵਾਲੀ ਲੀਡਰਸ਼ਿਪ, ਫਿਰ ਉਹਨੂੰ ਕਹਿ ਲਓ ਪੰਜਾਬ ਪ੍ਰਧਾਨ ਨੂੰ ਹਟਾਉਣਾ ਜਾਂ ਉੱਤੇ ਕੋਈ ਸਵਾਲ ਖੜੇ ਕਰਨੇ ਵੀ ਔਖੇ ਹੋ ਜਾਂਦੇ ਆ। ਔਰ ਦੇਖੋ ਇਹ ਤਾਂ ਜ਼ਰੂਰ ਬਣਦਾ ਵੀ ਕਾਂਗਰਸ ਪਾਰਟੀ ਨੂੰ ਸਭਾ ਪੜਚੋਲ ਤਾਂ ਕਰਨੀ ਪਊ ਜੇ ਅੱਗੇ ਵਧਣਾ, ਤਾਂ ਸਭਾ ਪੜਚੋਲ 'ਚ ਕੀ ਕਾਰਨ ਰਹੇ ਨੇ, ਕਿਸ ਤਰ੍ਹਾਂ ਦੀ ਨਵੀਂ ਯੋਜਨਾਬੰਦੀ ਕੀਤੀ ਜਾਵੇ, ਉਹ ਸਾਰੇ ਮੁੱਦੇ ਲੈ ਕੇ ਕਾਂਗਰਸ ਪਾਰਟੀ ਨੂੰ ਪੰਜਾਬ 'ਚ ਵੀ ਸਭਾ ਪੜਚੋਲ ਦੀ ਲੋੜ ਤਾਂ ਹੈਗੀ ਹੈ। ਜਿਸ ਤਰ੍ਹਾਂ ਇਹ ਮਤਲਬ ਆਪਣੇ ਜਿਮਨੀ ਚੋਣ 'ਚ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋਈ ਹੈ ਕਾਂਗਰਸ ਪਾਰਟੀ ਵੱਲੋਂ, ਜਾਂ ਜਿਸ ਤਰ੍ਹਾਂ ਦੀ ਅਣਗਹਿਲੀ ਹੋਈ ਹੈ, ਉਹ ਸਭ ਦੇ ਸਾਹਮਣੇ ਹੈ। ਔਰ ਸਿਆਸੀ ਸਫਾਂ 'ਚ ਕਹਿ ਲਓ ਜਾਂ ਸਿਆਸੀ ਗਲਿਆਰਿਆਂ 'ਚ ਇਹਦੀ ਬਹੁਤ ਜ਼ਿਆਦਾ ਚਰਚਾ ਵੀ ਹੋ ਰਹੀ ਹੈ ਔਰ ਚਰਚਾ ਚੱਲ ਵੀ ਰਹੀ ਹੈ।
ਨੁਕਸਾਨ ਤਾਂ ਕਹਿੰਦੇ ਲੀਡਰਾਂ ਦਾ ਉਮੀਦਵਾਰ ਨੂੰ ਹੋ ਗਿਆ।
ਹਾਂ, ਇਹ ਤਾਂ ਹੈਗਾ ਹੀ ਹੈ। ਦੇਖੋ ਤੁਸੀਂ ਦੇਖਿਆ ਕਿ ਉਹਨੇ ਉਮੀਦਵਾਰ ਨੇ ਵੀ ਬੜੀ ਨਿਰਾਸ਼ਤਾ ਪ੍ਰਗਟਾਈ ਹੈ ਨਾ, ਉਹ ਮੀਡੀਆ ਨਾਲ ਗੱਲ ਕਰਨ ਤੋਂ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਮਤਲਬ ਕਹਿ ਲਓ ਵੀ ਉਹਦੀ ਹੋ ਸਕਦਾ ਉਹਦੀ ਪੋਜੀਸ਼ਨ ਹੀ ਖਰਾਬ ਕਰਤੀ, 3 ਤੋਂ ਵੀ 4 ਨੰਬਰ ਤੇ ਚਲਿਆ ਗਿਆ, ਹੈ ਨਾ, ਜੋ ਹਾਲਾਤ। ਔਰ ਇਹ ਇੱਕ ਸਮੇਂ ਪੜਚੋਲ ਕਾਂਗਰਸ ਪਾਰਟੀ ਕਰਦੀ ਹੈ ਜਾਂ ਕਿ ਲੀਡਰਸ਼ਿਪ ਪੰਜਾਬ ਦੀ ਬਦਲੀ ਜਾਂਦੀ ਹੈ ਜਾਂ ਨਵੀਂ ਲੀਡਰਸ਼ਿਪ ਆਉਂਦੀ ਹੈ ਜਾਂ ਨਵੀਂ ਕੋਈ ਯੋਜਨਾਬੱਧ ਤਰੀਕਾ ਅਪਣਾਉਂਦੇ ਨੇ 27 ਨੂੰ ਲੈ ਕੇ ਜਾਂ ਨਵੀਂ ਰਣਨੀਤੀ ਆਉਂਦੀ ਆ, ਉਹ ਸਮਾਂ ਦੱਸੂਗਾ। ਪਰ ਕਾਂਗਰਸ ਦੀ ਇੱਕ ਵਾਰ ਜਿਹੜਾ ਪੰਜਾਬ 'ਚ ਵੀ ਵੱਡਾ ਝਟਕਾ ਲੱਗਿਆ ਤੇ ਬਿਹਾਰ 'ਚ ਵੀ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਜਿਸ ਤਰ੍ਹਾਂ ਦਾ ਕਿਆਸ ਕੀਤਾ ਜਾ ਰਿਹਾ ਸੀ, ਉਹ ਕੁਛ ਵੀ ਨਹੀਂ, ਦੋਵੇਂ ਪਾਸੇ ਕੁਛ ਨਹੀਂ ਦੇਖਿਆ ਗਾ।
ਬਿਲਕੁਲ ਜੋਗਿੰਦਰ ਜੀ, ਅੱਗੇ ਗੱਲਬਾਤ ਕਰੀਏ ਤਾਂ ਪੰਜਾਬ ਸਰਕਾਰ ਕਿਤੇ ਨਾ ਕਿਤੇ ਗੈਂਗਸਟਰਵਾਦ ਨੂੰ ਲੈ ਕੇ ਬੜਾ ਸਖਤ ਰੂਪ ਅਪਣਾ ਰਹੀ ਹੈ, ਇਸ ਤੇ ਕੀ ਨਵੀਂ ਜਾਣਕਾਰੀ ਹੈ?
ਦੇਖੋ ਲਗਨ, ਕਾਂਗਰਸ ਵੱਲੋਂ, ਸੌਰੀ, ਪੰਜਾਬ ਸਰਕਾਰ ਵੱਲੋਂ ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਧੜੇ ਨੂੰ ਵੀ ਘੇਰਿਆ ਜਾ ਰਿਹਾ, ਕਿਉਂਕਿ ਮੇਨ ਮੁੱਖ ਸਵਾਲ ਅੱਜ ਕੁਲਦੀਪ ਸਿੰਘ ਧਾਲੀਵਾਲ ਵੱਲੋਂ, ਜਿਹੜੇ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸਾਬਕਾ ਮੰਤਰੀ ਜਾਂ ਵਿਧਾਇਕ ਨੇ, ਉਹਨਾਂ ਵੱਲੋਂ ਵੀ ਇਹ ਸਵਾਲ ਉਠਾਇਆ ਗਿਆ ਕਿ ਅਕਾਲੀ ਦਲ ਬਾਦਲ ਵੱਲੋਂ ਜਿਹੜੀ ਤਰਨਤਾਰਨ ਸਾਹਿਬ 'ਚ ਸੀਟ ਦਿੱਤੀ ਗਈ ਹੈ, ਜਿਹੜੀ ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜੇ ਜਾਂ ਉਹਨਾਂ ਦਾ ਆਪਣੇ ਪਰਿਵਾਰ ਹੈ, ਉਹਨਾਂ ਨੂੰ ਇਹ ਸੀਟ ਹੀ ਕਹਿੰਦੇ ਗੈਂਗਸਟਰ ਉਹਨਾਂ ਦਾ ਕੋਈ ਰਿਲੇਟਿਵ ਹੈਗਾ ਜਿਹਦੇ ਕਹਿਣ ਤੇ ਜਾਂ ਜਿਹਦੇ ਦਬਾਅ ਹੇਠ ਜਾਂ ਉਹਨਾਂ ਨਾਲ ਸੰਬੰਧ ਕਰਕੇ ਸੀਟ ਦਿੱਤੀ ਗਈ ਹੈ। ਔਰ ਉਸ ਗੈਂਗਸਟਰ ਦੇ ਨਾਂ ਨਾਲ ਜੋੜ ਕੇ ਵੀ ਕਈ ਸਰਪੰਚਾਂ ਨੂੰ, ਕਈ ਕੌਂਸਲਰਾਂ ਨੂੰ ਧਮਕੀਆਂ ਵੀ ਆਈਆਂ ਨੇ। ਉਹ ਕਾਫੀ ਇਹ ਤੇ ਵਾਦ ਵਿਵਾਦ ਛਿੜਿਆ ਹੋਇਆ ਇਸ ਮੁੱਦੇ ਤੇ। ਔਰ ਤੁਸੀਂ ਦੇਖਿਆ ਹੋਊਗਾ ਕਿ ਕੇਜਰੀਵਾਲ ਸਾਹਿਬ ਨੇ ਵੀ ਇਹ ਬਿਆਨ ਦਿੱਤਾ ਜਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਦਿੱਤਾ ਗਿਆ ਕਿ ਪੰਜਾਬ 'ਚ ਗੈਂਗਸਟਰਵਾਦ ਨੂੰ ਨੱਥ ਪਾਈ ਜਾਊਗੀ। ਔਰ ਜਿਸ ਤਰ੍ਹਾਂ ਦੇ ਮਤਲਬ ਹਾਲਾਤ ਬਣੇ ਹੋਏ ਨੇ, ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ ਜਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਇਹ ਤਾਂ ਲਗਨ ਜੇ ਦੇਖੀਏ ਤਾਂ ਕੈਨੇਡਾ 'ਚ ਵੀ ਬਹੁਤ ਆ, ਇਕੱਲਾ ਪੰਜਾਬ 'ਚ ਹੀ ਨਹੀਂ, ਕੈਨੇਡਾ 'ਚ ਵੀ ਹਰ ਰੋਜ਼ ਕੋਈ ਫਿਰੌਤੀ ਦਾ ਇਸ਼ੂ ਆਉਂਦਾ, ਕਿਸੇ ਦੇ ਗੋਲੀ ਚੱਲਦੀ ਪਈ ਹੈ। ਇੱਥੇ ਵੀ ਇਹ ਬੜਾ ਵੱਡਾ ਮੁੱਦਾ ਬਣਿਆ ਹੋਇਆ। ਔਰ ਇਸ ਗੱਲ ਤੋਂ ਲਗਨ ਆਪਾਂ ਮੁਨਕਰ ਵੀ ਨਹੀਂ ਹੋ ਸਕਦੇ। ਜੇ ਕਿ ਪੰਜਾਬ 'ਚ ਗੈਂਗਸਟਰਵਾਦ ਦਾ ਬੜ੍ਹਾਵਾ ਹੋਇਆ ਜਾਂ ਇਹ ਜਿਹੜੀ ਜਵਾਨੀ ਹੈ ਕਹਿ ਲਓ ਉਹਨੂੰ ਹੈ ਤਾਂ ਪੋਲੀਟੀਕਲ ਤੌਰ ਤੇ ਜਦੋਂ ਕੋਈ ਸੱਤਾਧਾਰੀ ਧਿਰ ਇਹਨਾਂ ਨੂੰ ਮਤਲਬ ਆਪਦੇ ਮੁਫਾਦ ਲਈ ਵਰਤਦੀ ਆ, ਉਦੋਂ ਹੀ ਇੱਦਾਂ ਦੇ ਹਾਲਾਤ ਹੁੰਦੇ ਆ ਨਾ। ਤੇ ਉਹ ਅਕਾਲੀ ਸਰਕਾਰ ਦੇ ਸਮੇਂ ਹੀ ਇਹ ਫੈਲਾਅ ਹੋਇਆ ਜ਼ਿਆਦਾ। ਔਰ ਉਦੋਂ ਜਿਹੜਾ ਇੱਕ ਲੱਠਮਾਰ ਮਜੀਠੀਆ ਦੀ ਅਗਵਾਈ 'ਚ ਇੱਕ ਨੌਜਵਾਨ ਖੜ੍ਹਾ ਕੀਤਾ ਗਿਆ ਸੀ ਨਾ ਬ੍ਰਿਗੇਡ, ਉਹ 'ਚ ਮੁੰਡਿਆਂ ਤੇ ਹੈ ਨਾ ਉਹ ਨਜਾਇਜ਼ ਪਰਚੇ ਹੋ ਜਾਂਦੇ ਆ ਜਦੋਂ, ਜਾਂ ਹੋਰ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਜਾਂ ਉਹਨਾਂ ਦੀਆਂ ਇੱਛਾਵਾਂ ਉੱਚੀਆਂ ਹੋ ਜਾਂਦੀਆਂ ਨੇ, ਤਾਂ ਫਿਰ ਉਹ ਕ੍ਰਾਈਮ ਦੀ ਦੁਨੀਆ 'ਚ ਧੱਕੇ ਜਾਂਦੇ ਆ। ਕਾਰਨ ਸਰਕਾਰ ਦੀ ਸੱਤਾਧਾਰੀ ਸਹਿ ਇਹਨਾਂ ਦੀ ਵੀ ਹੁੰਦੀ ਹੈ। ਉਹ ਅਕਾਲੀ ਸਰਕਾਰ ਦੇ ਸਮੇਂ ਬਹੁਤ ਸਾਰਾ ਕੁਛ ਇੱਦਾਂ ਦਾ ਕੁਛ ਹੋਇਆ, ਰੇਤ ਮਾਫੀਆ, ਲੈਂਡ ਮਾਫੀਆ, ਡਰੱਗ ਮਾਫੀਆ, ਇਹ ਸਾਰੇ ਮਾਫੀਏ ਉਦੋਂ ਸਰਗਰਮ ਰਹੇ ਆ, ਤੁਹਾਨੂੰ ਪਤਾ। ਤੇ ਉਹਦੇ 'ਚ ਕਈ ਫਿਰ ਇਹਨਾਂ ਨੂੰ ਨੌਜਵਾਨਾਂ ਨੂੰ ਵਰਤਣਾ ਪੈਂਦਾ ਕਿਸੇ ਨਾ ਕਿਸੇ ਰੂਪ 'ਚ। ਸਰਕਾਰਾਂ, ਸੱਤਾਧਾਰੀ ਧਿਰ, ਪੁਲਿਸ ਪ੍ਰਸ਼ਾਸਨ, ਜਿਹੜੇ ਪੰਜਾਬ 'ਚ ਜੁੰਡਲੀ ਵੀ ਹੈਗੀ ਆ, ਤੇ ਉਹ 'ਚ ਅਫਸਰਸ਼ਾਹੀ ਵੀ ਆ ਜਿਹੜੀ, ਤੇ ਉਹਦੇ ਨਾਲ ਪੋਲੀਟੀਕਲ ਲੋਕ ਵੀ ਨੇ ਜਿਨ੍ਹਾਂ ਨੇ ਕਹਿ ਲਓ ਹੱਥ ਰੰਗੇ ਆ ਦੋ ਨੰਬਰ ਦੇ ਧੰਦਿਆਂ 'ਚ, ਤੇ ਉਹ ਫਿਰ ਇਹਨਾਂ ਨੌਜਵਾਨਾਂ ਨੂੰ ਵਰਤਦੇ ਆ। ਉਹ ਨੌਜਵਾਨ ਜਦੋਂ ਕ੍ਰਾਈਮ ਦੀ ਦੁਨੀਆ 'ਚ ਚਲੇ ਜਾਂਦੇ ਆ, ਫਿਰ ਉਹ ਆਪਦੇ ਪੱਧਰ ਤੇ ਫਿਰੌਤੀਆਂ ਜਾਂ ਹੋਰ ਇਹੋ ਜਿਹੇ ਹਾਲਾਤਾਂ 'ਚ ਚਲੇ ਜਾਂਦੇ ਆ, ਹਨਾ। ਔਰ ਪੰਜਾਬ 'ਚ ਵੀ ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਸੁਰੱਖਿਆ ਦੇ ਬੁਰੇ ਹਾਲਾਤ ਹੀ ਆ, ਔਰ ਪੰਜਾਬ ਸਰਕਾਰ ਇਸ ਗੱਲ ਤੇ ਨਿਸ਼ਾਨੇ ਤੇ ਵੀ ਹੈਗੀ ਆ, ਔਰ ਪੰਜਾਬ ਸਰਕਾਰ ਕਹਿ ਲਓ ਆਪਣੇ ਆਪ ਨੂੰ ਇਸ ਇਸ਼ੂ ਚੋਂ ਕੱਢਣ ਲਈ ਹੁਣ ਇਹ ਪੋਲੀਟੀਕਲ ਇਹ ਤੇ ਚਰਚਾ ਸ਼ੁਰੂ ਹੋ ਜੂਗੀ, ਹਨਾ। ਹਾਲਾਂਕਿ ਸਰਕਾਰਾਂ ਜੇ ਚਾਹਣ ਤਾਂ ਨੱਥ ਵੀ ਪਾ ਸਕਦੀਆਂ ਹੁੰਦੀਆਂ, ਸਾਰੇ ਕੰਮ ਕਰ ਵੀ ਸਕਦੀਆਂ ਹੁੰਦੀਆਂ, ਜਾਂ ਜਿਹੜੇ ਕ੍ਰਾਈਮ ਦੀ ਦੁਨੀਆ 'ਚ ਇਹੋ ਜਿਹੇ ਜਿਹੜੇ ਨੌਜਵਾਨ ਗਏ ਹੋਏ ਆ, ਉਹਨਾਂ ਨੂੰ ਮੋੜਿਆ ਵੀ ਜਾ ਸਕਦਾ ਹੁੰਦਾ ਜੇ ਸਰਕਾਰਾਂ ਚਾਹਣ ਤਾਂ ਢੰਗ ਤਰੀਕੇ ਨਾਲ। ਮਤਲਬ ਵੈਸੇ ਵੀ ਇਹ ਬਣਦਾ ਵੀ ਹੈ, ਇਸ ਮੁੱਦੇ ਤੇ ਚਰਚਾ ਵੀ ਬਣਦੀ ਹੈ ਇਸ ਮੁੱਦੇ ਤੇ, ਔਰ ਲੋਕਾਂ ਨੂੰ ਵੀ ਜਿਹੜਾ ਨਾ, ਲੋਕਾਂ ਦੇ ਵੀ ਜਾਨ ਮਾਲ ਦੀ ਰੱਖਿਆ ਦੀ ਜਿਹੜੀ ਹੈ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਔਰ ਸਰਕਾਰਾਂ ਨੂੰ ਇਸ ਮੁੱਦੇ ਤੇ ਸੁਹਿਰਦ ਵੀ ਹੋਣਾ ਚਾਹੀਦਾ ਔਰ ਜਿਹੜੇ ਸਖਤ ਫੈਸਲੇ ਵੀ ਲੈਣੇ ਚਾਹੀਦੇ ਆ, ਚੰਗੀ ਗੱਲ ਵੀ ਹੈ। ਪਰ ਇਹ ਨਾ ਹੋਵੇ ਕਿ ਤੇ ਪੋਲੀਟੀਕਲੀ ਇੱਕ ਦੂਸ਼ਣਬਾਜ਼ੀ ਵਾਲਾ ਮੁੱਦਾ ਹੀ ਬਣ ਕੇ ਰਹਿ ਜੇ, ਵੀ ਇੱਕ ਦੂਜੇ ਤੇ ਦੂਸ਼ਣਬਾਜ਼ੀ ਲੱਗੀ, ਜਿਹੜਾ ਮੇਨ ਮੁੱਦਾ ਜਾਂ ਅਸਲ ਮੁੱਦਾ ਉਹ ਗਾਇਬ ਹੋ ਜੇ ਜਾਂ ਉਹ ਤੋਂ ਲੋਕਾਂ ਦਾ ਧਿਆਨ ਹਟ ਜੇ, ਹਨਾ। ਇਹ ਚਲੋ ਜੇ ਸਰਕਾਰ ਕਦਮ ਚੁੱਕਦੀ ਵੀ ਹੈ ਤਾਂ ਚੰਗੀ ਗੱਲ ਆ, ਔਰ ਇਹਦੇ ਪਿੱਛੇ ਇਹ ਜ਼ਰੂਰ ਦੇਖਿਆ ਜਾਵੇ ਕਿ ਐਵੇਂ ਬਿਨਾਂ ਮਤਲਬ ਤੋਂ ਕਿਸੇ ਮਾਂ ਦੇ ਪੁੱਤ ਤੇ ਗੋਲੀ ਨਾ ਮਾਰ ਦਿੱਤੀ ਜਾਵੇ ਜਾਂ ਉਹਨੂੰ ਨਿਸ਼ਾਨਾ ਨਾ ਬਣਾ ਲਿਆ ਜਾਵੇ। ਜੇ ਕੋਈ ਮਤਲਬ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਹੈ ਸਜ਼ਾ ਜਾਂ ਉਹਨਾਂ ਨੂੰ ਉਹ ਕਾਰਵਾਈ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ ਤਾਂ ਉਹ ਚੰਗੀ ਗੱਲ ਹੋਊਗੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਵੱਖ-ਵੱਖ ਵਿਸ਼ਿਆਂ ਤੇ ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ-ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.